ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email ਆਈਡੀ preetnamausa at gmail dot com।
ਸਾਵਣ ਦੇ ਮਹੀਨੇ ਦੀ ਪੂਰੀ ਦੁਨੀਆ ਇੰਤਜ਼ਾਰ ਕਰਦੀ ਹੈ, ਪਰ ਭਾਰਤ ਅਤੇ ਖਾਸ ਕਰਕੇ ਅੰਮ੍ਰਿਤਸਰ ਦੇ ਨਵ ਵਿਆਹੇ ਜੋੜੇ ਇਸ ਦਾ ਖਾਸ ਤੌਰ ਤੇ ਇੰਤਜ਼ਾਰ ਕਰਦੇ ਨੇ। ਦਰਅਸਲ ਇਸ ਮਹੀਨੇ ਦੌਰਾਨ ਨਵ ਵਿਆਹੁਤਾ ਜੋੜੇ ਸੋਨੇ ਦੇ ਗਹਿਣਿਆਂ ਦੀ ਥਾਂ ਤੇ ਫੁੱਲਾਂ ਨਾਲ ਆਪਣੇ ਆਪ ਨੂੰ ਸਜਾ ਕੇ ਪੂਰਾ ਫੁੱਲ ਕਲੀਆਂ ਦਾ ਹਾਰ ਸ਼ਿੰਗਾਰ ਕਰਕੇ ਪਹੁੰਚਦੇ ਨੇ ਦੁਰਗਿਆਣਾ ਤੀਰਥ ਵਿਖੇ, ਜਿੱਥੇ ਸਥਿਤ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਮੱਥਾ ਟੇਕਣ ਲਈ ਆਪਣੇ ਪਰਿਵਾਰ ਦੇ ਨਾਲ ਆਉਂਦੇ ਨੇ। ਦੂਜੇ ਪਾਸੇ ਨਵ ਵਿਆਹੇ ਜੋੜਿਆਂ 'ਚ ਸਾਵਣ ਮਹੀਨੇ 'ਚ ਖੁਸ਼ੀ ਦਾ ਮਾਹੌਲ ਵੇਖਣ ਨੂੰ ਮਿਲਿਆ। ਸੋਨੇ ਦੇ ਗਹਿਣਿਆਂ ਦੀ ਜਗ੍ਹਾ ਫੁੱਲਾਂ ਦੇ ਗਹਿਣਿਆਂ ਦਾ ਹਾਰ ਸ਼ਿੰਗਾਰ ਕਰਕੇ ਇੱਥੇ ਪਹੁੰਚੇ ਨਵ ਵਿਆਹੇ ਜੋੜਿਆਂ ਦੇ ਚਿਹਰਿਆਂ ਤੇ ਰੌਣਕਾਂ ਨਾਲ ਹੀ ਫੁੱਲ ਦੀ ਤਰ੍ਹਾਂ ਚਿਹਰੇ ਫੁੱਲਾਂ ਨਾਲ ਖਿੜੇ ਰਹੇ ਸਨ। ਇਹਨਾਂ ਨਵ ਵਿਆਹੇ ਜੋੜਿਆਂ ਦਾ ਕਹਿਣਾ ਹੈ ਕਿ ਇੱਥੋਂ ਹੀ ਉਹਨਾਂ ਦੇ ਮਾਤਾ-ਪਿਤਾ ਦੀਆਂ ਮਨੋਕਾਮਨਾ ਪੂਰੀਆਂ ਹੋਈਆਂ ਸਨ।
ਮੇਰਾ ਨਾਮ ਸਾਕਸ਼ੀ ਹੈ। ਅਸੀਂ ਬਟਾਲੇ ਤੋਂ ਆਏ ਹਾਂ ਅਤੇ ਅੱਜ ਸਾਡਾ ਪਹਿਲਾ ਸਾਵਣ ਹੈ ਅਤੇ ਅਸੀਂ ਇੱਥੇ ਠਾਕੁਰ ਜੀ ਦਾ ਆਸ਼ੀਰਵਾਦ ਲੈਣ ਆਏ ਹਾਂ। ਸਾਨੂੰ ਬਹੁਤ ਸਾਨੂੰ ਬਹੁਤ ਸੋਹਣਾ ਲੱਗ ਰਿਹਾ।
ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ? ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਜਿੱਦਾਂ ਬਸ ਇਹੀ ਕਹਿਣਾ ਚਾਹਾਂਗੇ ਕਿ ਸ਼ਿੰਗਾਰ ਜਿੱਦਾਂ ਇੱਥੇ ਕਰਾਉਂਦੇ ਨੇ, ਕਾਫੀ ਵਧੀਆ ਲੱਗਦਾ ਹੈਗਾ। ਜਿਵੇਂ ਫੁੱਲਾਂ ਦੀ ਮਹਿਕ ਬਹੁਤ ਸੋਹਣੀ ਹੁੰਦੀ ਹੈ, ਸ਼ਿੰਗਾਰ ਕੀਤਾ ਵੀ ਬਹੁਤ ਸੋਹਣਾ ਜੱਚਦਾ ਹੈਗਾ।
ਅ, ਅਸੀਂ ਅੱਜ ਸਾਵਣ ਦੇ ਪਹਿਲੇ ਐਤਵਾਰ ਅ, ਠਾਕੁਰ ਜੀ ਨੂੰ ਮੱਥਾ ਟੇਕਣ ਆਏ ਹਾਂ। ਨੈਕਸਟ ਆਸ਼ੀਰਵਾਦ ਲੈਣ ਆਏ ਹਾਂ ਦੁਰਗਿਆਣਾ ਮੰਦਿਰ।
ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਇਹ?
ਬਹੁਤ ਵਧੀਆ ਲੱਗ ਰਿਹਾ, ਬਹੁਤ ਸੋਹਣਾ ਤਿਆਰ ਕੀਤਾ ਉਹਨਾਂ ਨੇ। ਫਸਟ ਟਾਈਮ ਆਈ ਹਾਂ, ਦੇਖੋ ਹੁਣ ਨੈਕਸਟ ਕਿੱਦਾਂ ਦਾ ਐਕਸਪੀਰੀਅੰਸ ਰਹਿੰਦਾ ਹੈ।
ਅਸੀਂ ਕੋਟ ਖਾਲਸਾ ਦੇ ਰਹਿਣ ਵਾਲੇ ਹਾਂ, ਅੰਮ੍ਰਿਤਸਰ ਦੇ। ਇਹ ਮੇਰਾ ਪਹਿਲਾ ਸਾਵਨ ਹੈ ਤੇ ਅਸੀਂ ਅੱਜ ਠਾਕੁਰ ਜੀ ਦਾ ਆਸ਼ੀਰਵਾਦ ਲੈਣ ਆਏ ਹਾਂ ਸਾਵਨ ਦੇ।
ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਜੀ ਤੁਹਾਨੂੰ ਜੀ?
ਬਹੁਤ ਵਧੀਆ ਲੱਗ ਰਿਹਾ, ਬਹੁਤ ਜ਼ਿਆਦਾ ਰੌਣਕ ਲੱਗੀ ਹੋਈ ਹੈ ਦੁਰਗਿਆਣਾ ਮੰਦਿਰ।
ਹੋਰ ਭਾਈ, ਤੁਸੀਂ ਕੋਈ ਕਹਿਣਾ ਚਾਹੋਗੇ?
ਮੇਰਾ ਨਾਮ ਅਕਸ਼ੇ ਆ। ਮੇਰਾ ਮੇਰਾ ਪਹਿਲਾ ਸਾਵਣ ਹੈਗਾ ਮੇਰਾ ਵੀ, ਬਹੁਤ ਵਧੀਆ ਲੱਗਿਆ ਮੈਨੂੰ ਮਾਹੌਲ ਚਾਲ ਇੱਥੋਂ ਦਾ ਬਸ।
ਤਸਵੀਰਾਂ ਹੁਸ਼ਿਆਰਪੁਰ ਦੀਆਂ ਨੇ, ਜਿੱਥੇ ਬੀਤੀ ਦੇਰ ਰਾਤ ਐਸਐਸਪੀ ਸੁਰਿੰਦਰ ਲਾਂਬਾ ਵੱਲੋਂ ਸ਼ਹਿਰ ਦਾ ਅਚਨਚੇਤ ਦੌਰਾ ਕੀਤਾ ਗਿਆ। ਇਸੇ ਦੌਰਾਨ ਐਸਐਸਪੀ ਵੱਲੋਂ ਹੁਸ਼ਿਆਰਪੁਰ ਦੀ ਫੂਡ ਸਟਰੀਟ ਸਮੇਤ ਪ੍ਰਭਾਤ ਚੌਂਕ, ਸੈਸ਼ਨ ਚੌਂਕ ਅਤੇ ਬਾਕੀ ਸ਼ਹਿਰਾਂ 'ਚ ਚੈਕਿੰਗ ਕੀਤੀ ਗਈ ਹੈ ਤੇ ਨਾਕਿਆਂ ਤੇ ਖੜੇ ਪੁਲਿਸ ਮੁਲਾਜ਼ਮਾਂ ਨਾਲ ਵੀ ਗੱਲਬਾਤ ਕੀਤੀ ਗਈ ਹੈ।
जी सर, आज शहर का अचनचेत दौरा किया जा रहा है आपकी तरफ से।
ਜੀ, ਅੱਜ ਜਿਵੇਂ ਕਿ ਤੁਹਾਨੂੰ ਪਤਾ ਹੈਗਾ, ਅਸੀਂ ਰੈਂਡਮ ਟਾਈਮਿੰਗਸ ਤੇ ਸਿਟੀ ਸੀਲਿੰਗ, ਡਿਸਟ੍ਰਿਕਟ ਸੀਲਿੰਗ ਕਰਦੇ ਰਹਿੰਦੇ ਹਾਂ ਤੇ ਉਸ ਤੋਂ ਇਲਾਵਾ ਸਪੈਸ਼ਲ ਨਾਕਾਬੰਦੀ ਕਰਦੇ ਰਹਿੰਦੇ ਹਾਂ। ਅੱਜ ਜਿਹੜਾ ਹੈਗਾ ਇੱਕ ਛੇ ਤੋਂ ਛੇ ਵਜੇ ਤੋਂ ਲੈ ਕੇ ਰਾਤ ਨੂੰ ਦਸ ਵਜੇ ਤੱਕ ਸਪੈਸ਼ਲ ਚੈਕਿੰਗ ਮੁਹਿੰਮ ਚਲਾਈ ਗਈ ਹੈਗੀ, ਜਿਹਦੇ ਵਿੱਚ ਪੂਰੇ ਜ਼ਿਲ੍ਹੇ ਵਿੱਚ ਸਿਟੀ ਸੀਲਿੰਗ ਤੇ ਡਿਸਟ੍ਰਿਕਟ ਸੀਲਿੰਗ ਦੇ ਨਾਕੇ ਲਾਏ ਗਏ ਹੈਗੇ।
ਹਰ ਲੋਕੇਸ਼ਨ ਤੇ, ਵੱਖਰੀ ਵੱਖਰੀ ਲੋਕੇਸ਼ਨ ਤੇ ਐਸਐਚਓਜ਼ ਤੇ ਨਾਲ ਡੀਐਸਪੀਜ਼, ਐਸਪੀਜ਼ ਦੇ ਨਾਕੇ ਲਵਾ ਕੇ ਚੈਕਿੰਗ ਕੀਤੀ ਜਾ ਰਹੀ ਹੈਗੀ ਪੂਰੇ ਜ਼ਿਲ੍ਹੇ ਵਿੱਚ, ਜਿਹਦੇ ਵਿੱਚ ਲਗਭਗ ਪੂਰੇ ਜ਼ਿਲ੍ਹੇ ਵਿੱਚ ਪੱਚੀ ਨਾਕੇ ਲਾਏ ਗਏ ਹੈਗੇ ਤੇ ਹਰ ਨਾਕੇ ਤੇ ਅੱਠ ਤੋਂ ਦਸ ਬੰਦਿਆਂ ਦੀ ਫੋਰਸ ਲਾਈ ਗਈ ਹੈਗੀ। ਜਿਹੜੇ ਸਸਪੀਸ਼ੀਅਸ ਗੱਡੀਆਂ ਹੈਗੀਆਂ, ਟੂ ਵੀਲਰਸ ਹੈਗੇ, ਟ੍ਰਿਪਲ ਰਾਈਡਰ ਹੈਗੇ, ਜਿਨ੍ਹਾਂ ਤੇ ਬੰਦੇ ਵਿਦਆਊਟ ਡਾਕੂਮੈਂਟਸ ਮੂਵਮੈਂਟ ਹੈਗਾ, ਐਟ the same time ਕੋਈ ਕ੍ਰਿਮੀਨਲ ਦਾ ਮੂਵਮੈਂਟ ਹੈਗਾ, ਡਰੱਗਸ ਦਾ ਸਸਪੈਕਟਡ ਮੂਵਮੈਂਟ ਹੈਗਾ, ਉਹ ਸਾਰੀ ਚੀਜ਼ਾਂ ਨੂੰ ਕਰਬ ਕਰਨ ਵਾਸਤੇ ਜਿਹੜਾ ਹੈਗਾ ਸਪੈਸ਼ਲ ਨਾਕਾਬੰਦੀ ਕੀਤੀ ਜਾ ਰਹੀ ਹੈਗੀ। ਵੱਖਰੇ ਵੱਖਰੇ ਟਾਈਮ ਤੇ, ਕਦੇ ਅਸੀਂ ਸਵੇਰੇ ਰੈਂਡਮ ਟਾਈਮ ਤੇ ਚੈਕਿੰਗ ਕਰਦੇ ਹੁੰਦੇ ਹਾਂ, ਕਦੇ ਸ਼ਾਮ ਨੂੰ, ਕਦੇ ਲੇਟ ਨਾਈਟ ਤੇ ਨਾਈਟ ਡੋਮੀਨੇਸ਼ਨ, ਇਸ ਤਰੀਕੇ ਦੀ ਚੈਕਿੰਗ ਚੱਲਦੀ ਰਹਿੰਦੀ ਹੈਗੀ। ਮਕਸਦ ਹੈਗਾ ਕਿ ਆਮ ਲੋਕਾਂ 'ਚ ਇੱਕ ਸੁਰੱਖਿਆ ਦਾ ਭਾਵ ਪੈਦਾ ਹੋਵੇ, ਇੱਕ ਪੁਲਿਸ ਦੇ ਪ੍ਰਤੀ ਤੇ ਲਾਅ ਐਂਡ ਆਰਡਰ ਦੇ ਪ੍ਰਤੀ ਕੌਨਫੀਡੈਂਸ ਬਣਿਆ ਰਹੇ ਤੇ ਐਟ the same time ਜਿਹੜੇ ਕ੍ਰਿਮੀਨਲ ਹੈਗੇ ਉਹਨਾਂ ਨੂੰ ਇੱਕ ਸਰਪ੍ਰਾਈਜ਼ ਐਲੀਮੈਂਟ ਉਹਨਾਂ ਵਾਸਤੇ ਰਹੇ ਤੇ ਉਹਨਾਂ ਦੇ ਮਨ 'ਚ ਇੱਕ ਡਰ ਰਵੇ ਤੇ ਉਹਨਾਂ ਦਾ ਮੂਵਮੈਂਟ ਕਰਬ ਹੋਏ ਤੇ ਜਿਹੜੀ ਸਸਪੀਸ਼ੀਅਸ ਲੋਕਾਂ ਦੀ ਚੈਕਿੰਗ ਹੈਗੀ ਉਹਦੇ ਤੋਂ ਜਿਹੜਾ ਹੈਗਾ ਵੱਖਰੇ ਵੱਖਰੇ ਲੋਕਾਂ ਨੂੰ ਅਸੀਂ ਰਾਉਂਡ ਅਪ ਵੀ ਕਰਦੇ ਹਾਂ, ਉਹਨਾਂ ਨੂੰ ਵੈਰੀਫਾਈ ਕਰਦੇ ਹਾਂ ਤੇ ਜਿੱਥੇ ਕੋਈ ਸ਼ੱਕੀ ਬੰਦਾ ਫੜਿਆ ਜਾਂਦਾ ਹੈਗਾ ਉਹਦੇ ਤੇ ਕਾਰਵਾਈ ਵੀ ਸਾਡੇ ਵੱਲੋਂ ਕੀਤੀ ਜਾਂਦੀ ਹੈ।
ਸਰ, ਆਮ ਤੌਰ ਤੇ ਵੇਖਿਆ ਜਾਂਦਾ ਹੈ ਕਿ ਜਿਹੜੇ ਤਸਕਰ ਹੁੰਦੇ ਨੇ, ਨਸ਼ੇ ਦੇ ਤਸਕਰ ਹੁੰਦੇ ਨੇ ਜਾਂ ਜੋ ਹੋਰ ਵੀ ਜਿਹੜੇ ਗਲਤ ਕੰਮ ਨੂੰ ਜਿਹਨਾਂ ਦੇ ਮਨਸੂਬੇ ਹੁੰਦੇ ਨੇ, ਉਹ ਰਾਤ ਨੂੰ ਨਿਕਲਦੇ ਨੇ, ਤਾਂ ਕਿ ਪੁਲਿਸ ਵਰਦੀ ਤੋਂ ਇਲਾਵਾ ਕੋਈ ਸਿਵਲ ਡਿਫੈਂਸ ਵਿੱਚ ਵੀ ਉਹਨਾਂ ਦੀ ਕੋਈ ਨਫਰੀ ਸਰ ਕੀਤੀ ਜਾਂਦੀ ਹੈ ਜਾਂ ਦੇਖ ਰੇਖ ਉਹਨਾਂ ਦੀ ਕੋਈ?
ਇਹਦੇ ਵਿੱਚ ਇੱਦਾਂ ਹੈਗਾ ਕਿ ਨਾ ਜੀ, ਰਾਤ ਨੂੰ ਸਾਡਾ ਨਾਈਟ ਡੋਮੀਨੇਸ਼ਨ ਇੱਕ ਪ੍ਰੋਪਰ ਪਲਾਨ ਹੁੰਦਾ ਹੈਗਾ, ਜਿਹਦੇ ਵਿੱਚ ਮੈਜੋਰਿਟੀ 'ਚ ਯੂਨੀਫਾਰਮ 'ਚ ਸਾਡੀ ਪੈਟਰੋਲਿੰਗ ਪਾਰਟੀਆਂ ਤੇ ਨਾਕਾ ਪਾਰਟੀਆਂ ਹੁੰਦੀ ਹੈਗੀਆਂ। ਪੂਰੇ ਸ਼ਹਿਰ 'ਚ ਲਗਭਗ ਸਵਾ ਸੌ ਤੋਂ ਜ਼ਿਆਦਾ ਮੁਲਾਜ਼ਮ, ਤੀਹ ਤੋਂ ਜ਼ਿਆਦਾ ਨਾਕੇ ਅਸੀਂ ਨਾਈਟ ਡੋਮੀਨੇਸ਼ਨ ਤੇ ਲਾਉਂਦੇ ਹੈਗੇ, ਜਿਹਦਾ ਡਿਊਰੇਸ਼ਨ ਰਾਤ ਨੂੰ ਲਗਭਗ ਗਿਆਰਾਂ ਵਜੇ ਤੋਂ ਲੈ ਕੇ ਸਵੇਰੇ ਛੇ ਵਜੇ ਤੱਕ ਹੁੰਦਾ ਹੈਗਾ। ਉਹਦੇ ਵਿੱਚ ਦੋ ਗਜ਼ਟਿਡ ਅਫਸਰ ਚੈਕਿੰਗ ਤੇ ਹੁੰਦੇ ਹੈਗੇ, ਉਸ ਤੋਂ ਇਲਾਵਾ ਪੰਜ ਇੰਸਪੈਕਟਰ, ਸਬ ਇੰਸਪੈਕਟਰ ਜਿਹੜੇ ਹੈਗੇ ਪੂਰੇ ਜ਼ਿਲ੍ਹੇ 'ਚ ਚੈਕਿੰਗ ਤੇ ਰਹਿੰਦੇ ਹੈਗੇ। ਇਸ ਤੋਂ ਇਲਾਵਾ ਲੋੜ ਮੁਤਾਬਿਕ, ਇਨਫੋਰਮੇਸ਼ਨ ਮੁਤਾਬਿਕ ਸਾਡੀ ਸਿਵਲ ਦੀ ਪਾਰਟੀ ਵੀ ਰਹਿੰਦੀ ਹੈਗੀ, ਜਿਹੜੀ ਵੱਖਰੀ ਵੱਖਰੀ ਲੋਕੇਸ਼ਨਸ ਤੇ ਇਨਫੋਰਮੇਸ਼ਨ ਬੇਸਿਸ ਤੇ ਰੇਡ ਕਰਦੀ ਹੈਗੀ ਤੇ ਐਜ਼ ਪਰ ਲਾਅ ਉਹਨੂੰ ਅਸੀਂ ਰੇਡ, ਕਿਉਂਕਿ ਤੁਹਾਨੂੰ ਪਤਾ ਕਿ ਨਾਈਟ ਦੀ ਆਪਣੀ ਰੂਲਸ ਰੈਗੂਲੇਸ਼ਨ ਤੇ ਗਾਈਡਲਾਈਨ ਹੈਗੀ ਤੇ ਉਹਨੂੰ ਫੋਲੋ ਕਰਦੇ ਹੋਏ ਅਸੀਂ ਕਰਦੇ ਹੈਗੇ।
ਤੇ ਸਰ, ਹੁਸ਼ਿਆਰਪੁਰ ਦਾ ਬੜਾ ਇੱਕ ਫੇਮਸ ਮੰਦਿਰ ਹੈ, ਬੜੇ ਹਨੂਮਾਨ ਜੀ ਮੰਦਿਰ, ਦੁਸ਼ਹਿਰਾ ਗਰਾਊਂਡ ਦੇ ਲਾਗੇ। ਉਸ ਮੰਦਿਰ ਦੇ ਬੈਕ ਸਾਈਡ ਤੇ ਬਹੁਤ ਵੱਡੇ ਪੱਧਰ ਤੇ ਸਲਮ ਏਰੀਆ ਹੈ। ਰੂਟੀਨ ਦੇ ਵਿੱਚ ਪੁਲਿਸ ਅੱਗੇ ਉੱਥੇ ਚੈਕਿੰਗ ਕਰਦੀ ਸੀ, ਬਟ ਪਿਛਲੇ ਲੰਬੇ ਸਮੇਂ ਤੋਂ ਉੱਥੇ ਚੈਕਿੰਗ ਨਹੀਂ ਹੋਈ, ਕਿਉਂਕਿ ਜਦੋਂ ਵੀ ਪੁਲਿਸ ਨੇ ਸਮੇਂ-ਸਮੇਂ ਤੋਂ ਉੱਥੇ ਚੈਕਿੰਗ ਕੀਤੀ ਹੈ ਤਾਂ ਉੱਥੋਂ ਚੋਰੀ ਦਾ ਸਮਾਨ ਜਾਂ ਨਸ਼ਾ, ਇਸ ਤਰ੍ਹਾਂ ਦੀਆਂ ਰਿਕਵਰੀਜ਼ ਜ਼ਰੂਰ ਹੋਈਆਂ ਨੇ ਜੀ।
ਉਹ ਤੁਹਾਡੇ ਰੀਸੈਂਟਲੀ ਤੁਹਾਡੇ ਧਿਆਨ 'ਚ ਨਹੀਂ ਹੈਗਾ ਤੇ ਬਟ ਅਸੀਂ ਉਹਦੇ ਤੇ ਲਗਭਗ ਹਰ ਪੰਦਰਾਂ ਵੀਹ ਦਿਨ ਤੋਂ ਸਰਪ੍ਰਾਈਜ਼ ਚੈਕਿੰਗ ਕਰਵਾ ਦਿੰਦੇ ਹੁੰਦੇ ਹਾਂ। ਪਹਿਲਾਂ ਵੀ ਰੀਸੈਂਟਲੀ ਅਸੀਂ, ਮੈਨੂੰ ਲੱਗਦਾ ਮਹੀਨੇ ਪਹਿਲਾਂ ਹੀ ਅਸੀਂ ਉੱਥੋਂ ਚੋਰ ਫੜੇ, ਨਹੀਂ ਮਹੀਨੇ ਪਹਿਲਾਂ ਅਸੀਂ ਉੱਥੋਂ ਚੋਰ ਫੜੇ ਸੀਗੇ, ਜਿਹੜੇ ਸ਼ਹਿਰ 'ਚ ਇੱਕ ਚੋਰ ਸੀਗਾ ਜਿਹਨੇ ਕਾਫੀ ਵਾਰਦਾਤਾਂ ਕੀਤੀ ਸੀ, ਉਹ ਫੜਿਆ ਸੀਗਾ ਤੇ ਕੱਲ ਇਹਨਾਂ ਨੇ ਤੇ ਪਰਸੋਂ ਸਰਪ੍ਰਾਈਜ਼ ਚੈਕਿੰਗ ਅਲੱਗ-ਅਲੱਗ ਥਾਵਾਂ ਤੇ ਕੀਤੀ ਹੈਗੀ।
ਕੱਲ੍ਹ ਹੀ ਕੀਤੀ ਹੈ, ਪਰਸੋਂ ਵੀ ਕੀਤੀ ਸਰ।
ਇਹਦੇ 'ਚ ਸਾਡੀ ਚੈਕਿੰਗ ਚੱਲਦੀ ਰਹਿੰਦੀ ਹੈਗੀ। ਕਈ ਵਾਰੀ ਹੁੰਦਾ ਮੀਡੀਆ ਕਵਰੇਜ ਉਹਦਾ ਨਹੀਂ ਹੋ ਪਾਉਂਦਾ ਹੈਗਾ ਤੇ ਅਗਲੀ ਵਾਰ ਜਿਹੜਾ ਹੈਗਾ ਉਹਦਾ ਮੀਡੀਆ ਕਵਰੇਜ ਵੀ ਪ੍ਰੋਪਰ ਕਰਵਾਵਾਂਗੇ, ਸੋ that ਇੱਕ ਡੈਟਰੈਂਸ ਇਫੈਕਟ ਰਹਿੰਦਾ ਹੈਗਾ, ਲੋਕਾਂ ਨੂੰ ਅਵੇਅਰਨੈਸ ਵੀ ਰਹਿੰਦੀ ਹੈ।
ਪਬਲਿਕ ਨੂੰ ਕੋਈ ਮੈਸੇਜ ਕਨਵੇ ਕਰਨਾ ਹੋਵੇ ਸਰ?
ਪਬਲਿਕ ਨੂੰ ਦੇਖੋ, ਅੱਜ ਦੇ ਦਿਨ ਅਸੀਂ ਸਭ ਤੋਂ ਜਿਹੜਾ ਡੈਡੀਕੇਟਿਡ ਕਮਿਟਡ ਕੈਂਪੇਨ ਜਿਹੜਾ ਚਲਾ ਰਹੇ ਹੈਗੇ ਉਹ ਨਸ਼ਿਆਂ ਦੇ ਖਿਲਾਫ ਹੈਗਾ।
ਨਸ਼ਿਆਂ ਦੇ ਖਿਲਾਫ ਪਿਛਲੇ ਲਗਭਗ ਇੱਕ ਮਹੀਨੇ ਤੋਂ ਅਸੀਂ ਡੇਢ ਸੌ ਤੋਂ ਜ਼ਿਆਦਾ ਮੁਲ- ਅ, ਮੁਲਜ਼ਮ ਜਿਹੜੇ ਹੈਗੇ ਗ੍ਰਿਫਤਾਰ ਕੀਤੇ ਹੈਗੇ, ਸੌ ਤੋਂ ਜ਼ਿਆਦਾ ਮੁਕੱਦਮੇ ਦਰਜ ਕੀਤੇ ਹੈਗੇ ਤੇ ਕਾਫੀ ਬੜੀ ਤਾਦਾਦ 'ਚ ਡਰੱਗਸ ਰਿਕਵਰ ਕੀਤੇ ਹੈਗੇ। ਐਟ the same time ਅਸੀਂ ਬਾਰਾਂ ਸੌ ਤੋਂ ਜ਼ਿਆਦਾ ਵਿਲੇਜ ਡਿਫੈਂਸ ਕਮੇਟੀ, ਪਿੰਡ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਉਹਨਾਂ ਦੀ ਇੱਕ ਕਮੇਟੀ ਬਣਾ ਕੇ, ਜਿਹੜੀ ਪੁਲਿਸ ਦੇ ਨਾਲ ਰਾਬਤਾ ਰੱਖਦੇ ਹੋਏ ਡਰੱਗਸ ਦੀ ਮੁਹਿੰਮ 'ਚ ਪੁਲਿਸ ਦੇ ਨਾਲ ਬੈਕਗ੍ਰਾਉਂਡ 'ਚ ਸਪੋਰਟ ਕਰਨ ਵਾਸਤੇ, ਜਿਹੜੇ ਐਡਿਕਟ ਹੈਗੇ ਉਹਨਾਂ ਨੂੰ ਮੋਟੀਵੇਟ ਕਰਨ ਵਾਸਤੇ, ਪੁਲਿਸ ਨੂੰ ਗੁਪਤ ਸੂਚਨਾ ਦੇਣ ਵਾਸਤੇ ਤੇ ਆਪਣੇ ਪਿੰਡ 'ਚ ਨਸ਼ੇ ਦੇ ਵਿਰੋਧ 'ਚ ਪੁਲਿਸ ਦੇ ਸਹਿਯੋਗ ਨਾਲ ਖੜੇ ਹੋਣ ਵਾਸਤੇ ਬਾਰਾਂ ਸੌ ਤੋਂ ਜ਼ਿਆਦਾ ਵਿਲੇਜ ਦੇ ਇਨਫੋਰਮੇਸ਼ਨ, ਸੀਕ੍ਰੇਟ ਇਨਫੋਰਮੇਸ਼ਨ ਸ਼ੇਅਰ ਕਰੋ। ਤੁਹਾਡੀ ਇਨਫੋਰਮੇਸ਼ਨ ਸੀਕ੍ਰੇਟ ਰੱਖੀ ਜਾਏਗੀ। ਜਿਹੜੇ ਲੋਕ ਐਡਿਕਟ ਹੈਗੇ, ਉਹਨਾਂ ਨੂੰ ਮੋਟੀਵੇਟ ਕਰਕੇ ਆਪਾਂ ਨਸ਼ਾ ਛੁਡਾਓ ਕੇਂਦਰ ਭਰਤੀ ਕਰਾਈਏ, ਉਹਦੇ ਵਾਸਤੇ ਅਸੀਂ ਵੀ ਸਹਿਯੋਗ ਕਰ ਸਕਦੇ ਹਾਂ। ਉਹਨਾਂ ਨੂੰ ਮੋਟੀਵੇਟ ਕਰੀਏ, ਕਾਉਂਸਲ ਕਰੀਏ ਤੇ ਜਿਹੜੇ ਨਹੀਂ ਇਸ ਲਤ 'ਚ ਪੜੇ ਹੈਗੇ, ਉਹਨਾਂ ਨੂੰ ਆਪਾਂ ਸਪੋਰਟਸ ਵੱਲ ਤੇ ਇੱਕ ਪੋਜ਼ਿਟਿਵ ਕੰਮ ਵੱਲ ਜਿਹੜਾ ਹੈਗਾ ਉਹਨਾਂ ਦੀ ਐਨਰਜੀ ਨੂੰ।
ਲੋਕਾਂ ਲਈ ਮਿਸਾਲ ਪੇਸ਼ ਕਰ ਰਿਹਾ ਹੈ ਅੰਗਹੀਣ ਸੰਦੀਪ ਕੁਮਾਰ। ਜੀ ਹਾਂ, ਛੋਟੀ ਜਿਹੀ ਘਟਨਾ ਤੋਂ ਬਾਅਦ ਹੀ ਦਿਲ ਛੱਡ ਕੇ ਆਪਣਾ ਜੀਵਨ ਨਰਕ ਬਣਾਉਣ ਦੀਆਂ ਸੂਬੇ ਨਹੀਂ ਦੇਸ਼ ਵਿੱਚ ਵੀ ਅਨੇਕਾਂ ਉਦਾਹਰਨਾਂ ਨੇ, ਜਿਹੜੀਆਂ ਸਮਾਜ ਵਿੱਚ ਅਕਸਰ ਦੇਖਣ ਨੂੰ ਮਿਲਦੀਆਂ ਨੇ। ਪਰੰਤੂ ਹੁਸ਼ਿਆਰਪੁਰ ਸ਼ਹਿਰ ਦੇ ਸੁਤਹਿਰੀ ਖੁਰਦ ਦੇ ਨੌਜਵਾਨ ਸੰਦੀਪ ਕੁਮਾਰ ਨੇ ਆਪਣੇ ਅੰਗਹੀਣਾਂ ਨੂੰ ਆਪਣਾ ਬੋਝ ਨਹੀਂ ਬਣਨ ਦਿੱਤਾ, ਸਗੋਂ ਉਸ ਨੂੰ ਆਪਣੀ ਤਾਕਤ ਬਣਾ ਕੇ ਮਿਹਨਤ ਕਰਕੇ ਆਪਣਾ ਅਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਵਿੱਚ ਸਹਾਈ ਹੋ ਰਿਹਾ ਹੈ। ਪੈਂਤੀ ਸਾਲਾ ਸੰਦੀਪ ਕੁਮਾਰ ਨੇ ਆਪਣੀ ਕੁਝ ਹੱਡ ਬੀਤੀ ਇਸ ਤਰ੍ਹਾਂ ਬਿਆਨ ਕੀਤੀ। ਇਸ ਦੇ ਨਾਲ ਹੀ ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਨਿਰਾਸ਼ਾ ਛੱਡ ਕੇ ਹੱਥੀਂ ਕਿਰਤ ਨੂੰ ਪਹਿਲ ਦੇਣ।
ਹੈ ਲੱਤਾਂ ਤੋਂ ਮੰਨ ਲਓ ਕਿ ਕੀ ਪ੍ਰੋਬਲਮ ਕੀ ਹੈ ਲੱਤਾਂ ਦੀ?
ਇਹ ਭਾਜੀ ਬਚਪਨ ਤੋਂ ਹੀ ਆ, ਸ਼ੁਰੂ ਤੋਂ ਹੀ ਹੈਂਡੀਕੈਪ ਦੀ ਪ੍ਰੋਬਲਮ ਆ। ਦੋਨੇ ਲੱਤਾਂ ਮੇਰੀਆਂ ਖਰਾਬ ਨੇ ਤੇ ਮੈਂ ਇਲਾਜ ਲੂਜ ਕਾਫੀ ਕਰਾਇਆ ਘਰਦਿਆਂ ਨੇ, ਪਰ ਨਹੀਂ ਠੀਕ ਹੋਇਆ।
ਅਹ ਤੁਸੀਂ ਈ ਰਿਕਸ਼ਾ ਚਲਾਉਂਦੇ ਹੋ?
ਹਾਂਜੀ।
ਤੇ ਕੀ ਲੱਗਦਾ ਕਿ ਜਿੱਦਾਂ ਲੋਕੀ ਹੈਂਡੀਕੈਪ ਨੇ ਜਾਂ ਸਹੀ ਵੀ ਨੇ, ਉਹ ਵੀ ਮੰਗ ਕੇ ਕਾਫੀ ਠੀਕ ਹੈ ਆਪਣਾ ਗੁਜ਼ਾਰਾ ਕਰਦੇ ਨੇ?
ਇਹ ਇਹ ਭਾਜੀ ਮੈਂ ਤਾਂ ਮਾਲਕ ਦਾ ਬਹੁਤ ਸ਼ੁਕਰੀਆ ਹਾਂ ਕਿ ਮੈਂ ਹੈਂਡੀਕੈਪ ਹੋ ਕੇ ਵੀ ਮੰਗਣ ਨਾਲੋਂ ਵੀ ਆਪਣੀ ਮਿਹਨਤ ਕਰਕੇ ਖਾਂਦਾ ਪਿਆ। ਈ ਰਿਕਸ਼ਾ ਚਲਾਉਂਦਾ, ਮੇਰਾ ਕਿਸ਼ਤਾਂ ਤੇ ਆ, ਮੈਂ ਕਿਸ਼ਤਾਂ ਉਤਾਰਦਾ ਜੀ ਇਹਦੀ। ਠੀਕ ਹੈ ਜੀ। ਮਾਂ ਪਿਓ ਮੇਰੇ ਹੈ ਨਹੀਂ ਗੇ, ਠੀਕ ਹੈ ਜੀ, ਮੈਂ ਇਕੱਲਾ ਆ। ਭਰਾ ਆ ਤੇ ਭਰਜਾਈ ਆ, ਉਹ ਆਪਣਾ ਕਰਦੇ ਨੇ ਤੇ ਮੈਂ ਆਪਣੀ ਮੰਗਣ ਨਾਲੋਂ ਆਪਣੀ ਰੋਜੀ ਰੋਟੀ ਕਮਾ ਕੇ ਖਾ ਰਿਹਾ।
ਘਰ ਦੇ ਹਾਲਾਤ ਕਿੱਦਾਂ ਦੇ ਨੇ?
ਘਰ ਦੇ ਹਾਲਾਤ ਗਰੀਬੀ ਬਥੇਰੀ ਦੇਖੀ ਆ ਜੀ, ਗਰੀਬੀ 'ਚ ਟਾਈਮ ਕੱਟਿਆ ਜੀ। ਬਸ ਇਹ ਆ ਵੀ ਆਪਣੀ ਮਿਹਨਤ ਕਰਦਾ ਮੈਂ।
ਇਹ ਜੋ ਈ ਰਿਕਸ਼ਾ ਹੈ ਤੁਹਾਡਾ ਆਪਣਾ?
ਹਾਂ, ਨਹੀਂ ਜੀ, ਮੇਰਾ ਆਪਣਾ ਨਹੀਂ, ਕਿਸ਼ਤਾਂ ਤੇ ਲਿਆ, ਇਹਦੀਆਂ ਕਿਸ਼ਤਾਂ ਉਤਾਰਦਾ ਪਿਆ। ਕਹਿ ਰਿਹਾ ਦੇਖੋ, ਮੈਂ ਹੈਂਡੀਕੈਪ ਹੋ ਕੇ ਵੀ ਇੱਕ ਮਿਹਨਤ ਕਰ ਰਿਹਾ। ਮੈਂ ਤਾਂ ਇਹ ਕਹਿਣਾ ਚਾਹੁੰਦਾ ਹਾਂ ਵੀ ਮੰਗਣ ਨਾਲੋਂ ਆਪਣੀ ਬੰਦਾ ਮਿਹਨਤ ਕਰਕੇ ਖਾਵੇ, ਵਧੀਆ ਆ। ਆਪਾਂ ਹੈਂਡੀਕੈਪ ਹੋ ਕੇ ਵੀ ਆਪਾਂ ਮਿਹਨਤ ਮੰਗਦੇ ਨਹੀਂ ਹੈਗੇ, ਆਪਣੀ ਮਿਹਨਤ ਕਰਕੇ ਖਾਂਦੇ ਹਾਂ। ਉਹਨਾਂ ਬਾਰੇ ਜੀ ਦੇਖੋ ਜੀ, ਉਹਨਾਂ ਬਾਰੇ ਹੁਣ ਕੀ ਕਹਿ ਸਕਦੇ, ਮੈਂ ਤਾਂ ਇਹੀ ਕਹਿ ਸਕਦਾ ਵੀ ਮੰਗਣ ਨਾਲੋਂ ਜਾਂ ਨਸ਼ਿਆਂ ਕਰਨ ਨਾਲੋਂ ਆਪਣੀ ਮਿਹਨਤ ਕਰਕੇ ਖਾਓ, ਨਸ਼ਿਆਂ ਤੋਂ ਦੂਰ ਰਹੋ।
ਅਹ ਕੀ
ਵੀ ਕਿਸੇ ਨੇ ਹੈਲਪ ਨਹੀਂ ਕੀਤੀ। ਅੱਜ ਕੱਲ੍ਹ ਜੇ ਕਿਸੇ ਕੋਲ ਦਸ ਰੁਪਈਏ ਹੀ ਮੰਗ ਲਓ ਨਾ, ਕੋਈ ਦੇ ਦਿੰਦਾ ਨਹੀਂ ਹੈਗਾ ਜੀ। ਜੋ ਵੀ ਆ ਸਿਰਫ ਆਪਣੀ ਮਿਹਨਤ ਆ ਜੀ, ਜੋ ਵੀ ਹੈ।
ਕੀ ਪ੍ਰਸ਼ਾਸਨ ਤੋਂ ਇਦਾਂ ਦੇ ਜਿਹੜੇ ਲੋਕੀ ਮਿਹਨਤੀ ਨੇ, ਕੀ ਮੰਗ ਕਰਦੇ ਹੋ ਕਿ ਉਹਨਾਂ ਦੀ ਮਦਦ ਕਿੱਦਾਂ, ਕਿਸ ਹਿਸਾਬ ਨਾਲ ਕਰਨੀ ਚਾਹੀਦੀ?
ਦੇਖੋ ਜੀ, ਇਹਦੇ ਬਾਰੇ ਤਾਂ ਹੁਣ ਮੈਂ ਕੁਛ ਕਹਿ ਨਹੀਂ ਸਕਦਾ ਜੀ, ਕਿੱਦਾਂ ਮਦਦ ਕਰਨੀ ਚਾਹੀਦੀ ਹੈ। ਸਰਕਾਰਾਂ ਨੂੰ ਇਹ ਚਾਹੀਦਾ ਵੀ ਜਿਹੜੇ ਹੈਂਡੀਕੈਪ ਆ, ਅਸੀਂ ਉਹਨਾਂ ਦੀ ਹੈਲਪ ਕਰੀਏ, ਉਹਨਾਂ ਨੂੰ ਕੋਈ ਬੇਰ ਬੇਰੁਜ਼ਗਾਰੀ ਵਾਸਤੇ ਕੋਈ ਨਾ ਕੋਈ ਕਾਰੋਬਾਰ ਜਾਂ ਕੋਈ ਨਾ ਕੋਈ ਕੰਮ ਖੋਲ੍ਹ ਕੇ ਦਈਏ। ਉੱਦਾਂ ਸਰਕਾਰ ਇੰਨਾ ਕੁਛ ਕਰਦੀ ਆ, ਪਰ ਹੈਂਡੀਕੈਪ ਲਈ ਕੁਛ ਨਹੀਂ ਕਰਦੀ।
ਕਿੰਨੀਆਂ ਕੁ ਦਿੱਕਤਾਂ ਆਉਂਦੀਆਂ ਨੇ ਤੁਹਾਨੂੰ? ਈ ਰਿਕਸ਼ਾ ਵੀ ਚਲਾਉਂਦੇ ਨੇ, ਕਈ ਵਾਰੀ ਲੋਕੀ ਅਹ, ਗਾਲਾਂ ਵੀ ਦਿੰਦੇ ਨੇ, ਕਹਿੰਦੇ ਨੇ ਕਿ ਠੀਕ ਆ ਜਲਦੀ ਅੱਗੇ ਕਰ ਜਾਂ ਕਿੱਦਾਂ।
ਬਹੁਤ ਪ੍ਰੋਬਲਮ ਆਉਂਦੀਆਂ। ਜੇ ਆਪਾਂ ਸਵਾਰੀ ਤੋਂ ਵੀ ਪੈਸੇ ਮੰਗਦੇ ਆ ਤੇ ਸਵਾਰੀ ਸਾਨੂੰ ਤਰ੍ਹਾਂ ਤਰ੍ਹਾਂ ਦੀਆਂ ਸਾਨੂੰ ਗੱਲਾਂ ਸੁਣਨੀਆਂ ਪੈਂਦੀਆਂ, ਧੱਕੇ ਖਾਣੇ ਪੈਂਦੇ ਆ। ਆਟੋ ਵਾਲਿਆਂ ਦੇ ਨਾਲ ਝਗੜੇ ਵੀ ਹੁੰਦੇ ਆ, ਲੜਾਈਆਂ ਝਗੜੇ ਵੀ ਹੁੰਦੇ ਆ, ਸਾਡੀ ਸਵਾਰੀ ਚੱਕ ਲਏ, ਇੱਥੋਂ ਚੱਕ ਲਏ, ਇੱਦਾਂ ਉੱਦਾਂ ਬੜੀਆਂ ਦਿੱਕਤਾਂ ਆਉਂਦੀਆਂ। ਇਹ ਸਾਨੂੰ ਪਤਾ ਜੀ, ਅਸੀਂ ਮਿਹਨਤ ਕਰਦੇ ਹਾਂ, ਕਿੱਦਾਂ ਰੁਪਈਆ ਰੁਪਈਆ ਮੰਗ ਕੇ ਵੀ ਉਹ ਕਰੀਦਾ, ਪਰ ਕੋਈ ਪੈਸਾ ਨਹੀਂ ਦਿੰਦਾ। ਸਾਡੇ ਬਹੁਤ ਝਗੜੇ ਹੁੰਦੇ ਜੀ, ਲੜਾਈਆਂ ਝਗੜੇ ਕਾਫੀ ਹੁੰਦੇ ਆਟੋ ਵਾਲਿਆਂ ਨਾਲ ਵੀ, ਉੱਦਾਂ ਵੀ।
ਬਿਨਾਂ ਟਿਕਟ ਪੁਰਸ਼ਾਂ ਨੂੰ ਰੇਲ ਗੱਡੀ ਤੋਂ ਉਤਾਰਿਆ ਜਾ ਸਕਦਾ ਹੈ, ਪਰ ਔਰਤਾਂ ਨੂੰ ਨਹੀਂ। ਜੀ ਹਾਂ, ਕੀ ਨੇ ਨਿਯਮ, ਤੁਹਾਨੂੰ ਦੱਸਦੇ ਹਾਂ ਫਿਰ ਅੱਗੇ। ਬਿਨਾਂ ਟਿਕਟ ਟ੍ਰੇਨ 'ਚ ਸਫ਼ਰ ਕਰਨਾ ਅਪਰਾਧ ਹੈ ਅਤੇ ਅਜਿਹੇ ਯਾਤਰੀਆਂ ਉੱਤੇ ਜੁਰਮਾਨਾ ਲਗਾਇਆ ਜਾਂਦਾ ਹੈ ਜਾਂ ਫਿਰ ਕੋਚ ਤੋਂ ਉਤਾਰ ਦਿੱਤਾ ਜਾਂਦਾ ਹੈ। ਪਰ ਉੱਧਰ ਹੀ ਜੇਕਰ ਕੋਈ ਮਹਿਲਾ ਬਿਨਾਂ ਟਿਕਟ ਤੇ ਯਾਤਰਾ ਕਰ ਰਹੀ ਹੈ ਤਾਂ ਆਮ ਕਰਕੇ ਟੀਟੀ ਅਜਿਹਾ ਨਹੀਂ ਕਰਦਾ। ਆਖਰ ਇਹ ਕਿਹੋ ਜਿਹਾ ਨਿਯਮ ਹੈ ਜੋ ਸਿਰਫ ਮਰਦਾਂ ਉੱਤੇ ਲਾਗੂ ਹੁੰਦਾ ਹੈ? ਜਾਣੋ ਰੇਲਵੇ ਦੇ ਇਹ ਖਾਸ ਨਿਯਮ। ਮੌਜੂਦਾ ਸਮੇਂ 'ਚ ਦਸ ਹਜ਼ਾਰ ਤੋਂ ਜ਼ਿਆਦਾ ਟ੍ਰੇਨਾਂ ਵਿੱਚ ਰੋਜ਼ਾਨਾ ਕਰੀਬ ਦੋ ਕਰੋੜ ਯਾਤਰੀ ਸਫ਼ਰ ਕਰਦੇ ਨੇ। ਇਹਨਾਂ ਵਿੱਚ ਵੱਡੀ ਗਿਣਤੀ ਵਿੱਚ ਔਰਤਾਂ ਵੀ ਸ਼ਾਮਲ ਨੇ। ਚੈਕਿੰਗ ਦੌਰਾਨ ਟਿਕਟ ਤੋਂ ਬਿਨਾਂ ਯਾਤਰਾ ਕਰਨ ਉੱਤੇ ਜੁਰਮਾਨਾ ਵਸੂਲਿਆ ਜਾਂਦਾ ਹੈ। ਜੁਰਮਾਨਾ ਨਾ ਦੇਣ ਵਾਲੇ ਯਾਤਰੀ ਨੂੰ ਜਿੱਥੇ ਵੀ ਟ੍ਰੇਨ ਰੁਕਦੀ ਹੈ, ਥੱਲੇ ਉਤਾਰ ਦਿੱਤਾ ਜਾਂਦਾ ਹੈ। ਰਾਤ ਹੋਵੇ ਜਾਂ ਦਿਨ, ਟੀਟੀ ਦਾ ਇਸ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਇਸ ਦੇ ਨਾਲ ਹੀ ਭਾਰਤੀ ਰੇਲਵੇ ਮੈਨੂਅਲ ਦੇ ਅਨੁਸਾਰ ਟੀਟੀ ਔਰਤਾਂ ਦੇ ਮਾਮਲੇ ਵਿੱਚ ਅਜਿਹਾ ਨਹੀਂ ਕਰ ਸਕਦਾ। ਰੇਲਵੇ ਮੈਨੂਅਲ ਮੁਤਾਬਿਕ ਜੇਕਰ ਕੋਈ ਮਹਿਲਾ ਚੈਕਿੰਗ ਦੌਰਾਨ ਇਕੱਲੀ ਹੈ, ਉਸ ਕੋਲ ਟਿਕਟ ਨਹੀਂ ਹੈ, ਉਸ ਨੂੰ ਕਦੇ ਵੀ ਮਰਦਾਂ ਵਾਂਗ ਕਿਤੇ ਵੀ ਨਹੀਂ ਉਤਾਰਿਆ ਜਾ ਸਕਦਾ। ਰੇਲਵੇ ਮੈਨੂਅਲ ਮੁਤਾਬਿਕ ਬਿਨਾਂ ਟਿਕਟ ਤੇ ਇਕੱਲੀ ਔਰਤ ਨੂੰ ਸ਼ਾਮ ਜਾਂ ਰਾਤ ਨੂੰ ਕਿਸੇ ਵੀ ਸੁਨਸਾਨ ਸਟੇਸ਼ਨ ਤੇ ਨਹੀਂ ਉਤਾਰਿਆ ਜਾ ਸਕਦਾ।
ਇਸ ਤੋਂ ਇਲਾਵਾ ਦਿਨ ਵੇਲੇ ਵੀ ਕਿਸੇ ਨੂੰ ਅਜਿਹੇ ਸਟੇਸ਼ਨ ਤੇ ਨਹੀਂ ਉਤਾਰਿਆ ਜਾ ਸਕਦਾ ਜਿੱਥੇ ਔਰਤ ਦੀ ਸੁਰੱਖਿਆ ਨੂੰ ਕਿਸੇ ਤਰ੍ਹਾਂ ਦਾ ਖਤਰਾ ਹੋਵੇ। ਜੇਕਰ ਟੀਟੀ ਔਰਤ ਨੂੰ ਅਜਿਹੇ ਤੇ ਉਤਾਰ ਦਿੰਦਾ ਹੈ ਤਾਂ ਵੀ ਆਰਪੀਐਫ ਜਾਂ ਜੀਪੀਆਰ ਦੇ ਕਰਮਚਾਰੀ ਉਸ ਨੂੰ ਸੁਰੱਖਿਅਤ ਥਾਂ ਤੇ ਲੈ ਕੇ ਜਾਣਗੇ। ਜੇਕਰ ਟੀਟੀ ਕਿਸੇ ਔਰਤ ਨੂੰ ਉਪਰੋਕਤ ਹਾਲਾਤਾਂ ਵਿੱਚ ਪੈਚ ਜੇਕਰ ਟੀਟੀ ਕਿਸੇ ਔਰਤ ਨੂੰ ਉਪਰੋਕਤ ਹਾਲਾਤਾਂ ਵਿੱਚ ਹੇਠਾਂ ਉਤਾਰ ਦਿੰਦਾ ਹੈ ਤਾਂ ਉਹ ਇੱਕ ਸੌ ਉਨਤਾਲੀ ਉੱਤੇ ਸ਼ਿਕਾਇਤ ਕਰ ਸਕਦੀ ਹੈ। ਜੇਕਰ ਤੁਸੀਂ ਆਪਣੇ ਮੋਬਾਈਲ ਤੋਂ ਐਸਐਮਐਸ ਰਾਹੀਂ ਸ਼ਿਕਾਇਤ ਦਰਜ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ nine one nine seven one seven six eight zero nine eight two ਤੇ ਸ਼ਿਕਾਇਤ ਭੇਜ ਸਕਦੇ ਹੋ। ਨੰਬਰ ਇੱਕ ਵਾਰ ਦੁਬਾਰਾ ਫਿਰ ਨੋਟ ਕਰ ਲਓ, nine one nine seven one seven six eight zero nine eight two। ਇਸ ਦੇ ਨਾਲ ਹੀ ਤੁਸੀਂ at the rate rail min India ਤੇ ਐਕਸ ਅਤੇ ਰੇਲ ਮੈਡਟ ਐਪ ਰਾਹੀਂ ਵੀ ਸ਼ਿਕਾਇਤ ਕਰ ਸਕਦੇ ਹੋ। ਤੁਹਾਡੀ ਇਸ ਖਬਰ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਬਾਕਸ ਵਿੱਚ ਦੱਸਣਾ ਨਾ ਭੁੱਲਣਾ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।